ਇਹਦੇ ਮਗਰ ਆਪਾਂ ਕੱਲ੍ਹ ਆਉਣਾ ਜਾਂ ਕੱਲ੍ਹ ਜਾਂ ਪਰਸੋਂ ਕੋਈ ਚੀਜ਼ ਤਾਂ ਆਵਾਂਗੇ ਰੰਗ ਬਰੰਗੀ ਜਿਹੀ, ਪਾਕਿਸਤਾਨ ਵਾਲੇ ਦੇ ਵਿੱਚ।
ਨਹੀਂ।
ਚਲੋ ਜੀ, ਕੋਈ ਨਹੀਂ। ਝੁਮਕਾ ਬਣਾ ਲਓ।
ਸਤਿ ਸ਼੍ਰੀ ਅਕਾਲ ਜੀ, ਮੈਂ ਰਣਜੀਤ ਸਿੰਘ ਸੰਧੂ ਫਿਰੋਜ਼ਪੁਰ ਤੋਂ। ਮੇਰੇ ਨਾਲ ਬੈਠੇ ਸਰਦਾਰ ਦਿਲਬਾਗ ਸਿੰਘ ਜੀ ਵਿਰਕ। ਮੈਂ ਇਹਨਾਂ ਦਾ ਇੱਥੇ ਆਉਣ ਤੇ ਬਹੁਤ-ਬਹੁਤ ਧੰਨਵਾਦ ਕਰਦਾ। ਅੱਜ ਅਸੀਂ ਤੁਹਾਡੇ ਲਈ ਇੱਕ ਨਵਾਂ ਮੁੱਦਾ ਲੈ ਕੇ ਤੁਹਾਡੀ ਕਚਹਿਰੀ 'ਚ ਫਿਰ ਪੇਸ਼ ਹਾਂ। ਅੱਜ ਦਾ ਮੁੱਦਾ ਹੈਗਾ ਕਿਸਾਨੀ ਸੰਘਰਸ਼। ਇਹਦੇ ਵਿੱਚ ਆਪਾਂ ਅੱਜ ਦੇ ਕੁਐਸਚਨ ਜਿਹੜੇ ਹੈਗੇ ਆ, ਉਹ ਆਪਾਂ ਵਿਰਕ ਸਾਹਿਬ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਤੇ ਅਸਲ ਸੱਚ ਕੀ ਹੈ ਇਹਦਾ ਤੇ ਕਿਉਂ ਇਹ ਚੱਲ ਰਿਹਾ ਹੈ ਜਿਹੜਾ ਕਿਸਾਨੀ ਸੰਘਰਸ਼, ਇਹਦੇ ਬਾਰੇ ਆਪਾਂ ਕਰਦੇ ਵਿਰਕ ਸਾਹਿਬ ਨਾਲ। ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ ਸੰਧੂ ਸਾਹਿਬ, ਧੰਨਵਾਦ।
ਵਿਰਕ ਸਾਹਿਬ, ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਤੁਹਾਨੂੰ ਵੀ ਇਹ ਕਿਸਾਨੀ ਮੋਰਚਾ ਜਿਹੜਾ ਹੈ, ਕਿਸਾਨੀ ਸੰਘਰਸ਼ ਹੈ, ਕਿਉਂ ਚੱਲਿਆ ਦੁਬਾਰਾ ਫੇਰ ਤੋਂ? ਕਿਉਂਕਿ ਇੱਕ ਵਾਰੀ ਸਮਾਪਤ ਹੋ ਗਿਆ ਸੀ। ਦੂਜੀ ਗੱਲ ਹੈ ਵੀ ਜਿਹੜੀ ਡੱਲੇਵਾਲ ਸਾਹਿਬ ਹੈ, ਉਹਨਾਂ ਨੂੰ ਕੀ ਲੋੜ ਪੈ ਗਈ ਦੁਬਾਰਾ ਮਰਨ ਵਰਤ ਤੇ ਬਹਿਣ ਤੇ?
ਇਸ ਤਰ੍ਹਾਂ ਹੈ ਸੰਧੂ ਸਾਹਿਬ ਕਿ ਜਿਹੜਾ ਪਹਿਲਾ ਸਾਡਾ ਕਿਸਾਨੀ ਸੰਘਰਸ਼ ਚੱਲਿਆ ਸੀ ਜਿਹੜਾ ਦਿੱਲੀ, ਜਿਹਦਾ ਕਿ ਦਿੱਲੀ ਦਾ ਇਕੱਲਾ ਨਹੀਂ, ਮੇਰੇ ਖਿਆਲ ਤੋਂ ਪੂਰੇ ਸੰਸਾਰ ਦੇ ਲੋਕਾਂ ਦੀ ਨਜ਼ਰ ਸੀ ਉਸ ਤੇ, ਤੇ ਪੂਰੇ ਸੰਸਾਰ ਦੇ ਲੋਕਾਂ ਨੇ ਸਾਥ ਦਿੱਤਾ।
ਜੀ।
ਉਹ ਸੰਘਰਸ਼ ਦੇ ਵਿੱਚ ਸਾਡੀ ਖਾਸ ਕਰਕੇ ਪੰਜਾਬੀਆਂ ਦੀ ਅਸੀਂ ਜਿੱਤ ਸਮਝਦੇ ਹਾਂ ਕਿ ਉਹ ਤਿੰਨ ਕਾਲੇ ਕਾਨੂੰਨ ਸਨ ਜਿਹੜੇ, ਜਿਨ੍ਹਾਂ ਨੂੰ ਅਸੀਂ ਇਹ ਸਮਝਦੇ ਹਾਂ ਕਿ ਉਹ ਸਾਡੀਆਂ ਜ਼ਮੀਨਾਂ ਹੜੱਪਣ ਵਾਸਤੇ, ਸਾਡੀਆਂ ਜਿਹੜੀਆਂ ਆਉਣ ਵਾਲੀ ਪੀੜ੍ਹੀ ਨੂੰ ਖਤਮ ਕਰਨ ਵਾਸਤੇ, ਕਿਸਾਨੀ ਖਤਮ ਕਰਨ ਵਾਸਤੇ ਸਨ। ਉਹ ਕਿਸਾਨੀ ਦੇ ਜਿਹੜੇ ਉਹ ਕਾਲੇ ਕਾਨੂੰਨ ਸਨ, ਉਹਨਾਂ ਨੂੰ ਵਾਪਸ ਕਰਾਉਣ ਲਈ ਸਾਡਾ ਸੰਘਰਸ਼ ਸੀ।
ਜੀ।
ਔਰ ਨਾਲ ਨਾਲ ਕਿਸਾਨਾਂ ਦੀਆਂ ਹੋਰ ਵੀ ਮੰਗਾਂ ਸਨ ਵੀ ਇਹ ਵੀ ਵਾਪਸ ਹੋਣ ਤੇ ਜਿਹੜੀ ਚੀਜ਼ਾਂ ਤੇ ਸਾਨੂੰ ਐਮਐਸਪੀ, ਐਮਐਸਪੀ ਦਾ ਮਤਲਬ ਹੈ ਵੀ ਘੱਟੋ ਘੱਟ ਸਮਰਥਨ ਮੁੱਲ।
ਸਮਰਥਨ ਮੁੱਲ ਜਿਹੜਾ।
ਵੀ ਜਿਹੜਾ ਉਹ ਮਿਲਦਾ ਪਿਆ, ਉਹਦੇ ਤੇ ਇੱਕ ਗਰੰਟੀ ਕਾਨੂੰਨ ਬਣਾਇਆ ਜਾਵੇ।
ਫਿਕਸ ਕੀਤਾ ਜਾਵੇ।
ਫਿਕਸ ਜਾਂ ਗਰੰਟੀ ਦਿੱਤੀ ਜਾਵੇ ਕਾਨੂੰਨ ਬਣਾ ਕੇ ਵੀ ਇਸ ਤੋਂ ਜਿਹੜੀ ਘੱਟ ਕਿਸਾਨ ਦੀ ਫਸਲ ਉਹ ਜਿਹੜੀ ਔਰ ਕਰਜ਼ਾ ਮਾਫੀ।
ਨਹੀਂ ਵਿਕੇਗੀ। ਜੀ।
ਫਿਰ ਉਸੇ ਸੰਘਰਸ਼ ਦੇ ਦੌਰਾਨ ਹੀ ਲਖੀਮਪੁਰ ਖੀਰੀ ਵਿਖੇ ਘਟਨਾ ਵਾਪਰ ਗਈ, ਜਦੋਂ ਕਿ ਸਾਡੇ ਕਿਸਾਨ ਭਾਈਚਾਰੇ ਤੇ ਜੀਪ ਚੜ੍ਹਾਈ ਗਈ, ਬੰਦੇ ਮਾਰੇ ਗਏ।
ਸ਼ਹੀਦ ਹੋ ਗਏ।
ਹਾਂਜੀ, ਹਾਂਜੀ। ਤੇ ਜਿਹੜੇ ਕੋਈ 750 ਕਿਸਾਨ ਸਾਡਾ ਵੈਸੇ ਵੀ ਉਸ ਮੋਰਚੇ ਦੇ ਦੌਰਾਨ ਸ਼ਹੀਦ ਹੋ ਗਿਆ, ਉਹਨਾਂ ਦੇ ਜਿਹੜੇ ਪਰਿਵਾਰਾਂ ਨੂੰ ਨੌਕਰੀਆਂ, ਮੁਆਵਜ਼ੇ ਤੇ ਜਿਹੜੀਆਂ ਸਾਡੀਆਂ ਰਹਿੰਦੀਆਂ ਫਸਲਾਂ ਨੇ, ਉਹਨਾਂ ਦੇ ਵੱਧ ਤੋਂ ਵੱਧ ਰੇਟ ਜਿਹੜੇ ਆ ਉਹ ਫਿਕਸ ਕਰਨ ਵਾਸਤੇ ਫਿਕਸ ਕੀਤੇ ਜਾਣ।
ਫਿਕਸ ਕੀਤੇ ਜਾਣ।
ਉਹ ਚੀਜ਼ਾਂ ਜਿਹੜੀਆਂ ਸਾਰੀਆਂ ਸੀ, ਉਹਦੇ ਵਿੱਚ ਉਸ ਵੇਲੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਗੁਰਪੁਰਬ ਤੇ ਇਹ ਲੋਕਾਂ ਨੂੰ ਸੰਦੇਸ਼ ਵਧਾਈ ਦਿੰਦਿਆਂ ਕਿਹਾ ਕਿ ਮੈਂ ਇਹ ਜਿਹੜੇ ਤਿੰਨ ਕਾਲੇ ਕਾਨੂੰਨ ਹੈ ਵਾਪਸ ਲੈਣਾ ਤੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਕਿ ਉਹ ਅੱਜ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਗੁਰਪੁਰਬ ਹੈ, ਇਸ ਕਰਕੇ ਉਹ ਆਪਦੇ ਘਰਾਂ ਨੂੰ ਵਾਪਸ ਜਾਣ ਤੇ ਜਿਹੜੀਆਂ ਰਹਿੰਦੀਆਂ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਵੀ ਜਿਹੜੀਆਂ ਪ੍ਰਵਾਨ ਕਰ ਲਈਆਂ ਜਾਣਗੀਆਂ, ਜਲਦੀ ਹੱਲ ਕਰ ਦਿੱਤੀਆਂ ਜਾਣਗੀਆਂ।
ਵਾਪਸ ਲੈਣੇ। ਵੀ ਜਲਦੀ ਹੱਲ ਕਰ ਦਿੱਤੀਆਂ ਜਾਣ। ਜੀ
ਇੱਕ ਚਿੱਠੀ ਬਣਾ ਕੇ ਵੀ ਕਿਸਾਨਾਂ ਨੂੰ ਦੇ ਦਿੱਤੀ ਗਈ ਤੇ ਉਹ ਕਿਸਾਨ ਜਥੇਬੰਦੀਆਂ ਸੀ ਫਿਰ ਉੱਥੋਂ ਸ਼ੁਕਰਾਨਾ ਸਮਾਗਮ ਕਰਕੇ ਵਾਪਸ ਆ ਗਈਆਂ, ਪਰ ਉਹ ਇੰਨਾ ਚਿਰ ਬੀਤ ਜਾਣ ਦੇ ਬਾਵਜੂਦ ਵੀ ਉਹਦਾ ਕੋਈ ਮਸਲਾ ਹੱਲ ਨਹੀਂ ਹੋਇਆ।
ਜੀ। ਜੀ। ਉਹ ਉੱਥੇ ਦਾ ਉੱਥੇ ਹੀ, ਉੱਥੇ ਖੜਾ ਹੋਇਆ।
ਉੱਥੇ ਦਾ ਉੱਥੇ ਹੀ, ਉਹ ਗਰੰਟੀ ਕਾਨੂੰਨ ਵੀ ਉੱਥੇ ਖੜਾ ਹੈ ਔਰ ਜਿਹੜੇ ਲਖੀਮਪੁਰ ਖੀਰੀ ਵਾਲੇ ਜਿਹੜੇ ਲੋਕਾਂ ਨੇ ਜਿਨ੍ਹਾਂ ਨੇ ਸਾਡੇ ਕਿਸਾਨਾਂ ਨੂੰ ਸ਼ਹੀਦ ਕੀਤਾ ਉਹਨਾਂ ਨੂੰ ਵੀ ਕੋਈ ਸਜ਼ਾ ਨਹੀਂ ਦਿੱਤੀ ਗਈ।
ਕੋਈ ਸਜ਼ਾ ਨਹੀਂ ਮਿਲੀ।
ਜਿਹੜੀਆਂ ਦੂਜੀਆਂ ਸੀ ਸਾਡੀਆਂ ਫਸਲਾਂ ਵੀ ਉਵੇਂ ਰੁਲੀ ਜਾਂਦੀਆਂ ਨੇ, ਸਾਡੀ ਕਰਜ਼ਾ ਮਾਫੀ ਤੇ ਕੋਈ ਗੱਲ ਨਹੀਂ ਹੋਈ।
ਜੀ।
ਉਹ ਸਾਰੇ ਤਮਾਮ ਮੁੱਦਿਆਂ ਨੂੰ ਲੈ ਕੇ ਬੜੇ ਚਿਰ ਦਾ ਇਸ ਸੰਘਰਸ਼ ਨੂੰ ਵੀ ਅੱਜ 297 ਦਿਨ ਦੇ ਲਗਭਗ ਹੋ ਚੱਲੇ ਆ।
ਜੀ।
ਇਹ ਫਰਵਰੀ ਚ ਆਰੰਭ ਹੋਇਆ ਸੀ।
ਫਰਵਰੀ ਜੀ ਜੀ।
ਹਾਂਜੀ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਉੱਥੇ ਜਦੋਂ ਇਹ ਸੰਘਰਸ਼ ਦੁਬਾਰਾ ਆਰੰਭ ਕੀਤਾ ਗਿਆ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ ਹਰਿਆਣੇ 'ਚ, ਉਹਨੇ ਇੱਕ ਦੇਸ਼ ਦੇ ਵਿੱਚ ਵੱਖਰਾ ਹੀ ਆਪਣਾ ਰਾਜ ਵਿਖਾਉਂਦਿਆਂ ਜਿਹੜੇ ਸਾਨੂੰ ਕਿਸਾਨਾਂ ਦੇ ਅੱਗੇ ਕੰਧਾਂ ਕੱਢ ਦਿੱਤੀਆਂ, ਕਿਸਾਨਾਂ ਦੇ ਰਾਹ ਰੋਕ ਦਿੱਤੇ ਗਏ, ਕਿਸਾਨਾਂ ਦੇ ਜਿਹੜਾ ਦਿੱਲੀ ਜਾਣਾ ਸੀ ਉਹਨਾਂ ਨੇ ਸਰਕਾਰ ਨਾਲ ਗੱਲ ਕਰਨ ਵਾਸਤੇ ਜਾਂ ਧਰਨਾ ਲਾਉਣ ਵਾਸਤੇ, ਉਹ ਜਿਹੜਾ ਉਹਨਾਂ ਨੇ ਸਾਰੇ ਰਸਤੇ ਰੋਕ ਕੇ ਉਲਟਾ ਕਿਸਾਨਾਂ ਨੂੰ ਕੁੱਟਿਆ ਗਿਆ, ਲੁੱਟਿਆ ਗਿਆ, ਮਾਰਿਆ ਗਿਆ।
ਕੰਧਾਂ ਕੱਢ
ਇੱਕ ਜਵਾਨ ਸਾਡਾ ਜਿਹੜਾ ਸ਼ੁਭਕਰਨ ਸਿੰਘ ਉੱਥੇ
ਸ਼ੁਭਕਰਨਦੀਪ ਸਿੰਘ ਸ਼ਹੀਦ ਹੋਇਆ।
ਸ਼ਹੀਦ ਹੋ ਗਿਆ। ਉਹ ਸਾਰੇ ਮੁੱਦੇ ਨੂੰ ਵੇਖਦਿਆਂ ਉਦੋਂ ਤੋਂ ਹੀ ਕਿਸਾਨ ਉੱਥੇ ਡਟੇ ਹੋਏ ਆ।
ਜੀ।
ਉਹ ਚੱਲਦਾ ਚੱਲਦਾ ਮੁੱਦਾ ਅੱਜ ਤੱਕ ਪਹੁੰਚ ਗਿਆ ਕਿ ਹੁਣ ਸਾਡੇ ਲੋਕ ਵੀ ਕਹਿ ਰਹੇ ਸਨ ਤੇ ਜਾਂ ਜਿਹੜੀ ਇਹ ਬੀਜੇਪੀ ਹੈ ਇਹ ਗੱਲ ਕਹਿ ਰਹੀ ਸੀ ਕਿ ਅਸੀਂ ਤਾਂ ਹਰਿਆਣੇ ਦੇ ਵਿੱਚ ਹਰਿਆਣੇ ਦੇ ਕਿਸਾਨ ਤੁਹਾਡੇ ਨਾਲ ਨਹੀਂ ਹੈਗੇ, ਉਹਨਾਂ ਕਿਸਾਨਾਂ ਨੇ ਸਾਨੂੰ ਵੋਟਾਂ ਪਾ ਕੇ ਦੁਬਾਰਾ ਸਾਡੀ ਸਰਕਾਰ ਉੱਥੇ ਬਣਾਤੀ ਆ।
ਜੀ। ਸਰਕਾਰ ਲਿਆਂਦੀ ਹੈ।
ਇਹ ਤਾਂ ਇਕੱਲੇ ਪੰਜਾਬ ਦੇ ਕਿਸਾਨ ਨੇ, ਚੰਦ ਕੁ ਲੋਕ ਨੇ ਜਿਹੜੇ ਧਰਨਾ ਲਾ ਕੇ ਬੈਠੇ ਆ।
ਚੰਦ ਲੋਕ ਨੇ। ਜੀ।
ਤੇ ਨਾਲ ਹੀ ਬੀਜੇਪੀ ਇਹ ਤਰਕ ਦਿੰਦੀ ਹੈ ਕਿ ਇਹ ਧਰਨਾ ਕਾਂਗਰਸ ਨੂੰ, ਮਤਲਬ ਕਾਂਗਰਸ ਨੇ ਲਵਾਇਆ, ਸਾਡੇ ਨਾਲ ਕਿੜ ਕੱਢਣਾ ਚਾਹੁੰਦੀ ਹੈ ਕਾਂਗਰਸ, ਇਸ ਕਰਕੇ ਅਸੀਂ ਤਾਂ ਕਿਸਾਨਾਂ ਦੀਆਂ ਮੰਗਾਂ ਮੰਨਦੇ ਆ ਤੇ ਜਿਹੜੀ ਕਾਂਗਰਸ ਹੈ ਉਹ ਜਾਣਬੁੱਝ ਕੇ ਧਰਨੇ ਨੂੰ ਲਮਕਾਉਂਦੀ ਹੈ ਜਾਂ ਆਮ ਆਦਮੀ ਪਾਰਟੀ ਦੇ ਵੀ ਦੋਸ਼ ਲੱਗਦੇ ਆ।
ਕਾਂਗਰਸ ਨੇ ਲਵਾਇਆ, ਕਿਹੜ ਕੱਢ ਜੀ।
ਉਸ ਮੁਤਾਬਕ ਸਾਰਾ ਚੱਲਦਿਆਂ ਚੱਲਦਿਆਂ ਡੱਲੇਵਾਲ ਸਾਹਿਬ ਨੇ ਮਰਨ ਵਰਤ ਦਾ ਐਲਾਨ ਕਰਤਾ।
ਜੋ ਬਹੁਤ ਵੱਡਾ ਇੱਕ ਫੈਸਲਾ ਹੈ ਜੀ।
ਹਾਂਜੀ, ਫੈਸਲਾ ਮਰਨ ਵਰਤ ਦਾ ਐਲਾਨ ਕਰਤਾ। ਉਹਨਾਂ ਨੇ ਪਹਿਲਾਂ ਆਪਣੀ ਜਿਹੜੀ ਜ਼ਮੀਨੀ ਜਾਇਦਾਦ ਸੀ ਆਪਣੇ ਬੱਚਿਆਂ ਦੇ ਨਾਂ ਤੇ ਲਵਾਈ, ਵਸੀਅਤ ਕੀਤੀ।
ਵਸੀਅਤ ਕੀਤੀ ਹੈ ਜੀ।
ਹਾਲਾਂਕਿ ਉਹ ਆਪਾਂ ਨੂੰ ਪਤਾ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਤੋਂ ਵੀ ਪੀੜਤ ਨੇ, ਪਰ ਉੱਥੇ ਸੰਧੂ ਸਾਹਿਬ ਗੱਲ ਇਹ ਸਾਹਮਣੇ ਉੱਭਰ ਕੇ ਆਈ ਕਿ ਜਿਹੜੀ ਪੰਜਾਬ ਸਰਕਾਰ ਹੈ ਇਹਨੇ ਵੀ ਕੇਂਦਰ ਸਰਕਾਰ ਦਾ ਪੱਖ ਪੂਰਿਆ, ਹਰਿਆਣਾ ਸਰਕਾਰ ਦਾ ਪੱਖ ਪੂਰਦਿਆਂ ਜਿਸ ਦਿਨ ਡੱਲੇਵਾਲ ਸਾਹਿਬ ਮਰਨ ਵਰਤ ਉਹਨਾਂ ਨੇ ਸ਼ੁਰੂ ਕਰਨਾ ਸੀ ਉਸ ਦਿਨ ਤੜਕੇ ਜਾ ਕੇ ਉਹਨਾਂ ਨੂੰ ਪੁਲਿਸ ਨੇ ਚੱਕ ਲਿਆ ਤੇ ਉਹਨਾਂ ਨੂੰ ਜਿਵੇਂ ਅਗਵਾ ਕਰਕੇ ਬੰਦਾ ਪਾਸੇ ਰੱਖੀਦਾ ਉਵੇਂ ਅਗਵਾ ਕਰਕੇ ਰੱਖਿਆ।
ਹਾਂ, ਬਹੁਤ ਨਾਮਰਾਦ ਬਿਮਾਰੀ ਤੋਂ ਪੀੜਤ ਹੈ ਜੀ। ਜੀ। ਠੀਕ ਹੈ ਜੀ।
ਕਿੰਨਾ ਚਿਰ ਤਾਂ ਪਤਾ ਨਹੀਂ ਲੱਗਣ ਦਿੱਤਾ ਕਿਸੇ ਨੂੰ ਵੀ ਉਹ ਕਿੱਥੇ ਨੇ ਕਿੱਥੇ ਨਹੀਂ। ਫੇਰ ਜਾ ਕੇ ਜੇ ਪਤਾ ਲੱਗਾ ਤਾਂ ਉਹ ਪਤਾ ਲੱਗਾ ਵੀ ਉਹ ਉਹਨਾਂ ਨੂੰ ਡੀਐਮਸੀ ਦੇ ਵਿੱਚ ਦਾਖਲ ਕਰਵਾਇਆ ਗਿਆ।
ਹੁਣ ਕੀ ਬਣਿਆ ਕਿ ਉਹ ਉਹਨਾਂ ਨੂੰ ਚਲੋ ਦਬਾਅ ਪੈਣ ਤੇ, ਰੌਲਾ ਪੈਣ ਤੇ, ਕਿਸਾਨਾਂ ਵੱਲੋਂ ਸੰਘਰਸ਼ ਹੋਰ ਤੇਜ਼ ਕਰਨ ਦੇ ਐਲਾਨ ਦੇ ਮਗਰੋਂ ਉਹਨਾਂ ਨੂੰ ਛੱਡਣਾ ਪਿਆ।
ਉਹਨਾਂ ਨੂੰ ਛੱਡਣਾ ਪਿਆ। ਜੀ।
ਇੱਥੇ ਇੱਕ ਗੱਲ ਵਾਜਬ ਸਾਬਤ ਹੋ ਗਈ ਸੀ ਕਿ ਹਰਿਆਣਾ ਹਾਈ ਕੋਰਟ ਦੇ, ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਇੱਕ ਰਿਟ ਪਾਈ ਗਈ ਸੀ ਕਿ ਜਿਹੜੇ ਰਸਤੇ ਸਰਕਾਰ ਨੇ ਬੰਦ ਕੀਤੇ ਆ, ਉਹ ਰਸਤੇ ਖੋਲ੍ਹੇ ਜਾਣ।
ਬੰਦ ਕੀਤੇ, ਖੋਲ੍ਹੇ ਜਾਣ ਜੀ।
ਹਾਈ ਕੋਰਟ ਨੇ ਵੀ ਕਹਿ ਦਿੱਤਾ ਸੀ ਕਿ ਰਸਤਾ ਕਿਸੇ ਦਾ ਤੁਸੀਂ ਬੰਦ ਨਹੀਂ ਕਰ ਸਕਦੇ।
ਬੰਦ ਨਹੀਂ ਕਰ ਸਕਦੇ।
ਤੇ ਇਹਨਾਂ ਨੇ ਸੁਪਰੀਮ ਕੋਰਟ 'ਚ ਕੇਸ ਪਾਤਾ ਹਰਿਆਣਾ ਸਰਕਾਰ ਨੇ।
ਜੀ।
ਤੇ ਉੱਥੇ ਨਾਲ ਇਹਨਾਂ ਦੀ ਇਹ ਵੀ ਸੰਧੀ ਹੋਈ ਸੀ, ਜੇਕਰ ਕਿਸਾਨ ਦਿੱਲੀ ਜਾਣਾ ਚਾਹੁੰਦੇ ਆ ਤੇ ਉਹ ਟਰੈਕਟਰ ਟਰਾਲੀਆਂ ਤੇ ਨਾ ਜਾਣ, ਨਾ ਜੇਸੀਬੀ ਲਿਜਾਣ, ਉਹ ਆਪਣੀਆਂ ਤੁਰ ਕੇ ਜਾ ਸਕਦੇ ਆ ਤੇ ਇਸ ਤਰ੍ਹਾਂ ਦੇ ਕੋਈ ਸਾਧਨ ਜਿਹੜੇ ਵੱਡੇ ਉਹ ਨਾ ਲਿਜਾਣ, ਇਹਦੇ ਨਾਲ ਸਾਡੀ ਜਿਹੜੀ ਹੈ ਆਵਾਜਾਈ ਪ੍ਰਭਾਵਿਤ ਹੁੰਦੀ ਹੈ।
ਤੁਰ ਕੇ ਜਾ ਸਕਦੇ, ਜੀ। ਨਾਲ ਪ੍ਰਭਾਵਿਤ ਹੋ।
ਤੇ ਕਿਸਾਨਾਂ ਨੇ ਕਿਹਾ ਵੀ ਸਾਨੂੰ ਮਨਜ਼ੂਰ ਹੈ।
ਜੀ
ਕਿਸਾਨਾਂ ਨੇ ਹੁਣ ਅੱਜ ਤੋਂ ਲੈ ਕੇ 101 ਬੰਦੇ ਦਾ ਜਥਾ ਰੋਜ਼ਾਨਾ ਭੇਜਣ ਦਾ ਐਲਾਨ ਕੀਤਾ।
ਜੀ।
ਉਹਦੇ ਵਿੱਚ ਕਿਸਾਨਾਂ ਨੇ ਇੱਕ ਮਰਜੀਵੜੇ ਫਾਰਮ ਵੀ ਭਰਾਏ,
ਅੱਛਾ ਜੀ।
ਆਨਲਾਈਨ ਫਾਰਮ ਭਰੇ ਔਰ ਉਹਨਾਂ ਲੋਕਾਂ ਨੂੰ
ਜੀ। ਰਜਿਸਟ੍ਰੇਸ਼ਨ ਕੀਤੀ ਗਈ ਉਹਨਾਂ ਦੀ।
ਤਸਦੀਕ ਕੀਤਾ ਗਿਆ ਕਿ ਜਿਹੜਾ ਅੱਜ 100 ਬੰਦਾ ਜਾ ਰਿਹਾ ਹੈ, ਇਹ ਮਤਲਬ ਕੌਣ ਹੈ, ਇਹਦੇ 'ਚ ਕੋਈ ਸ਼ਰਾਰਤੀ ਅਨਸਰ ਤਾਂ ਨਹੀਂ।
ਜੀ, ਕੌਣ ਹੈ ਜੀ?
ਪੂਰੀ ਮਤਲਬ ਜਿਹਨੂੰ ਆਪਾਂ ਕਹਿੰਦੇ ਨਿਯਮਾਂ ਦੇ ਨਾਲ ਆਇਡੈਂਟੀਫਿਕੇਸ਼ਨ, ਨਿਯਮਾਂ ਦੇ ਨਾਲ ਜਿਹੜਾ ਧਰਨੇ ਨੂੰ ਪ੍ਰਭਾਵ ਮਤਲਬ।
ਆਇਡੈਂਟੀਫਿਕੇਸ਼ਨ ਉਹਨਾਂ ਦੀ ਕੀਤੀ ਗਈ ਨਿਯਮਾਂ ਅਨੁਸਾਰ,
ਪਰ ਬਦਕਿਸਮਤੀ ਇਹ ਆ ਸੰਧੂ ਸਾਹਿਬ ਕਿ ਅੱਜ ਜਦੋਂ ਜਥਾ ਤੁਰਨ ਤੋਂ ਪਹਿਲਾਂ ਹੀ ਕੱਲ੍ਹ ਇੱਕ ਤਾਂ ਹਰਿਆਣੇ ਦੇ ਅੰਬਾਲੇ ਸ਼ਹਿਰ ਦੇ ਵਿੱਚ ਇਹ ਜਿਹੜੀ ਪੁਰਾਣੀ 144 ਧਾਰਾ ਸੀ ਆਪਣੀ, ਉਹ ਲਾਗੂ ਕਰ ਦਿੱਤੀ ਗਈ।
ਉਹ ਬਹਾਲ ਕਰ ਦਿੱਤੀ ਗਈ
ਤੇ ਇੱਕ ਹੁਣ ਵੇਖਣ ਚ ਆਇਆ ਹੈ ਕਿ ਜਦੋਂ ਜਥਾ ਤੁਰਿਆ ਹੈ ਤੇ ਜਿਹੜਾ ਸ਼ੰਭੂ ਆਪਣਾ ਬਾਰਡਰ ਹੈ, ਉਹਨੂੰ ਪੂਰੇ ਜਿਹੜਾ ਅੱਗੇ ਤਾਂ ਉੱਤੋਂ ਰਸਤਾ ਖੁੱਲ੍ਹਾ ਸੀ, ਹੁਣ ਉਹ ਵੀ ਜਾਲੀ ਲਾ ਕੇ ਰੋਕ ਦਿੱਤਾ ਗਿਆ।
ਜੀ, ਬੰਦ ਕਰ ਦਿੱਤਾ।
ਹੁਣੇ ਹੁਣੇ ਤਾਜ਼ੀਆਂ ਖਬਰਾਂ ਨੇ ਕਿ ਉੱਥੇ ਬੜੀ ਵੱਡੀ ਝੜਪ ਹੋਈ ਹੈ, ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ ਆ, ਕਿਸਾਨਾਂ ਨੂੰ ਫਿਰ ਉੱਥੇ ਕੁੱਟਿਆ ਗਿਆ, ਬਹੁਤ ਤਸ਼ੱਦਦ ਢਾਇਆ ਜਾ ਰਿਹਾ ਤੇ ਇੱਕ ਵੱਡੇ ਲੈਵਲ ਤੇ ਇੱਕ ਜਵਾਨ ਜਿਹੜਾ ਹੈ ਉਹ ਜ਼ਖਮੀ ਵੀ ਹੋਇਆ, ਗੁਰੂ ਉਹਦੀ ਤੰਦਰੁਸਤੀ ਉਹਨੂੰ ਬਖਸ਼ੇ। ਸੋ ਉਹ ਆ ਜਿਹੜੇ ਹਾਲਾਤਾਂ ਕਰਕੇ ਮਤਲਬ ਕਿਸਾਨ ਜਿਹੜੇ ਅੰਦੋਲਨ ਕਰ ਰਹੇ ਆ ਜਾਂ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ ਜਾਂ ਕਿਸਾਨਾਂ ਨੇ ਜਿਹੜੀ ਅੱਜ ਦੀ ਸ਼ੁਰੂਆਤ ਕਰ ਦਿੱਤੀ ਹੈ।
ਵਿਰਕ ਸਾਹਿਬ, ਡੱਲੇਵਾਲ ਦੀ ਜਿਹੜੀ ਤੁਸੀਂ ਨਿਊਜ਼ ਵਗੈਰਾ ਸੁਣਦੇ ਹੋ, ਇੱਕ ਉਹਨਾਂ ਦੀ ਸਿਹਤ ਜਿਹੜੀ ਹੈ ਮਤਲਬ ਕਿਵੇਂ ਸਹੀ ਹੈ ਜਾਂ ਕੋਈ ਸਿਹਤ ਖਰਾਬ ਹੈ ਜਾਂ ਕੀ ਉਹਨਾਂ ਬਾਰੇ ਮਤਲਬ?
ਡੱਲੇਵਾਲ ਸਾਹਿਬ ਦਾ ਵੇਖੋ ਜੀ, ਹੁਣ ਦਾ ਰੋਜ਼ਾਨਾ ਚੈੱਕਅਪ ਹੋ ਰਿਹਾ, ਉਹ ਸ਼ੂਗਰ ਤੋਂ ਵੀ ਪੀੜਤ ਨੇ ਤੇ ਜਿਹੜਾ ਕਿ ਕੈਂਸਰ ਤੋਂ ਵੀ ਪੀੜਤ ਨੇ। ਇਹ ਗੱਲਾਂ ਤਾਂ ਉਹਨਾਂ ਨੇ ਆਪ ਮੰਨੀਆਂ ਹੋਈਆਂ ਨੇ, ਪਰ ਇੰਤਹਾ ਹੈ ਸਰਕਾਰ ਦੀ। ਮੈਂ ਇਹ ਗੱਲ ਕਹਿਣਾ ਵੀ ਜੇਕਰ ਕਿਸਾਨਾਂ ਦੀ ਇਹ ਕਿੱਡੀ ਕਿੱਡੀ ਕੁ ਵੱਡੀ ਮੰਗ ਹੈ, ਫਿਰ ਦੂਜੇ ਨੰਬਰ ਤੇ ਕਿਸਾਨਾਂ ਨੂੰ ਤੁਸੀਂ ਨਫ਼ਰਤ ਭਰੇ ਅੰਦਾਜ਼ ਨਾਲ ਕਿਉਂ ਵੇਖ ਰਹੇ ਹੋ?
ਸਾਡੇ ਦੇਸ਼ ਦੇ ਵਾਸੀ ਹੈ ਜੀ, ਸਾਡੇ ਵਸਨੀਕ ਨੇ,
ਸਾਡੇ ਵਸਨੀਕ ਨੇ, ਇਹਨਾਂ ਨੇ ਸਾਡੇ ਦੇਸ਼ ਦਾ ਢਿੱਡ ਭਰਿਆ ਹੈ,
ਅੰਨਦਾਤਾ ਦਾ ਇੱਕ ਰੁਤਬਾ ਬੜਾ ਵੱਡਾ ਹੈ ਜਿਹੜਾ ਜੀ, ਕਿਸਾਨਾਂ ਨੂੰ ਅੰਨਦਾਤੇ ਦਾ ਰੁਤਬਾ ਦਿੱਤਾ ਗਿਆ।
ਇਹਨਾਂ ਨੇ ਸਾਡੇ ਦੇਸ਼ ਦਾ ਢਿੱਡ ਭਰਿਆ ਹੈ। ਤੁਸੀਂ ਤਾਂ ਇਹਨਾਂ ਨੂੰ ਐ ਨਫ਼ਰਤ ਨਾਲ ਵੇਖ ਰਹੇ ਹੋ ਵੀ ਜਿਵੇਂ ਇਹ ਪਾਕਿਸਤਾਨ ਦੇ ਫੌਜੀ ਹੁੰਦੇ ਨੇ ਕੋਈ, ਵੀ ਜਿਹੜੇ ਸਾਨੂੰ ਮਾਰਨ ਆਏ ਨੇ ਕੋਈ।
ਪਾਕਿਸਤਾਨ ਤੋਂ ਬਿਲਕੁਲ ਜੀ। ਵਿਰਕ ਸਾਹਿਬ, ਪਾਕਿਸਤਾਨ ਦੇ ਵਿੱਚ ਵੀ ਤਾਰ ਹੀ ਇੱਕ ਲੱਗੀ ਹੈ, ਉੱਥੇ ਕੰਧਾਂ ਨਹੀਂ ਕੀਤੀਆਂ ਗਈਆਂ।
ਮੈਂ ਤਾਂ ਉਹੀ ਗੱਲ ਕਰਦਾ, ਮੈਂ ਤਾਂ ਉਹੀ ਗੱਲ ਕਰਦਾ ਵੀ ਇਹ ਸਰਕਾਰ ਦੇ ਵਿੱਚ ਵੇਖੋ ਦੋਹਰੀ ਗੱਲ ਅਪਣਾਈ ਜਾ ਰਹੀ ਹੈ ਵੀ ਇੱਕ ਬੰਨੇ ਸਾਡੇ ਸ਼ਹਿਰੀ ਨੇ, ਸਾਡੇ ਨਾਗਰਿਕ ਨੇ, ਪੀਸਫੁਲ ਆਪਦੀ ਚੀਜ਼ ਮੰਗਣੀ ਚਾਹੁੰਦੇ ਨੇ, ਤੁਸੀਂ ਦੇ ਦਿਓ।
ਪ੍ਰੋਟੈਸਟ ਕਰਨ ਦਾ ਰਾਈਟ ਹੈ ਇਹਨਾਂ ਨੂੰ।
ਜੇ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਅਸੀਂ ਦਿੰਦੇ ਆ ਜੀ ਤੁਹਾਨੂੰ MSP, ਅਸੀਂ ਆਹ ਵੀ ਦਿਨ ਤੁਹਾਡੀ ਚੀਜ਼ ਖਰੀਦਦੇ ਆ, ਤਾਂ ਕਿੱਡੀ ਕੁ ਵੱਡੀ ਗੱਲ, ਗਰੰਟੀ ਬਣਾ ਦਿਓ, ਕਾਨੂੰਨ ਬਣਾ ਦਿਓ।
ਜੀ।
ਉਹ ਗਰੰਟੀ ਕਾਨੂੰਨ ਨਾਲ ਸੰਧੂ ਸਾਹਿਬ ਇਕੱਲੇ ਕਿਸਾਨਾਂ ਦਾ ਫਾਇਦਾ ਨਹੀਂ ਹੋਣਾ, ਆਮ ਸ਼ਹਿਰੀਆਂ ਦਾ ਬਹੁਤ ਵੱਡਾ ਫਾਇਦਾ ਹੋਣਾ।
ਬਿਲਕੁਲ ਜੀ। ਇਹ ਲੋਕਾਂ ਨੂੰ ਪਤਾ ਨਹੀਂ ਨਾ ਜੀ।
ਹਾਂ, ਜਿਹੜੀ ਚੀਜ਼ ਮੰਨ ਲਓ ਮੈਂ ਹੁਣ ਬੀਜੀ ਹੈ, ਮੈਂ ਮੰਨ ਲਓ ਟਮਾਟਰ ਬੀਜ ਲਏ, ਮੇਰੇ ਕੋਲੋਂ ਟਮਾਟਰ ਲੈ ਜਾਂਦੇ ਨੇ 5 ਰੁਪਏ ਕਿਲੋ, ਅੱਗੇ ਜਨਤਾ ਨੂੰ ਟਮਾਟਰ ਵੇਚਿਆ ਜਾ ਰਿਹਾ 70-80 ਰੁਪਏ ਕਿਲੋ।
ਜੀ। ਜੀ। 70-80 ਰੁਪਏ ਕਿਲੋ।
ਨਾ ਤਾਂ ਮੇਰਾ ਫਾਇਦਾ, ਨਾ ਜਨਤਾ ਦਾ ਫਾਇਦਾ।
ਨਾ ਜੀ, ਨਾ ਜਨਤਾ ਦਾ ਫਾਇਦਾ।
ਜਿਸ ਦਿਨ ਕਾਨੂੰਨ ਬਣ ਜਾਏਗਾ, ਉਹ ਟਮਾਟਰ ਦੀ ਮੈਨੂੰ ਸਹੀ ਕੀਮਤ ਮਿਲੇਗੀ, ਭਾਵੇਂ 20 ਰੁਪਏ ਮਿਲ ਜੇ, ਤੇ ਜਨਤਾ ਨੂੰ ਵੀ ਜਿਹੜੀ ਆਮ ਜਨਤਾ ਖਰੀਦਣ ਵਾਲੀ ਹੈ ਉਹਨੂੰ ਵੱਧ ਤੋਂ ਵੱਧ 25 ਰੁਪਏ ਮਿਲ ਜੂ,
ਬਿਲਕੁਲ ਜੀ, ਬਿਲਕੁਲ। 25 ਰੁਪਏ ਜੈਨੂਅਨ ਪ੍ਰਾਈਸ ਜਿਹੜਾ ਉਹਦਾ ਹੈਗਾ ਮਿਲ ਜਾਏਗਾ।
ਮਿਲ ਜਾਏਗਾ।
ਬਿਲਕੁਲ।
ਹਾਂਜੀ, ਪਰ ਇਹ ਲੋਕ ਸਾਡੇ ਸਮਝ ਨਹੀਂ ਰਹੇ, ਕਿਸਾਨ ਨੂੰ ਗਲਤ ਸਮਝ ਰਹੇ ਆ ਵੀ ਹਰ ਥਾਂ ਧਰਨੇ ਲਾਈ ਬੈਠਾ, ਕਿਉਂਕਿ ਕਿਸਾਨ ਹੁਣ ਜਾਗਰੂਕ ਹੋ ਚੁੱਕਾ ਹੈ।
ਸਮਝ ਨਹੀਂ
ਕਿਸਾਨ ਨੂੰ ਕਿਸਾਨ ਦੀ ਫਸਲ ਰੁਲ ਬੜੀ ਪਈ ਰਹੀ ਹੈ। ਔਰ ਤੁਸੀਂ ਵੇਖੋ, ਜਿਹੜੀ ਫਸਲ ਤੇ ਸਾਨੂੰ MSP ਵੀ ਦਿੱਤੀ ਅਸੀਂ, ਗਰੰਟੀ ਕਾਨੂੰਨ ਕਿਉਂ ਆਪਾਂ ਕਿਸਾਨ ਮੰਗਦਾ?
ਜੀ।
ਝੋਨੇ ਤੇ ਸਾਨੂੰ MSP ਮਿਲ ਰਹੀ, ਝੋਨਾ ਸਾਡਾ ਰੋਲਿਆ ਗਿਆ, ਝੋਨਾ ਸਾਡਾ ਘੱਟ ਰੇਟ ਤੇ ਚੁੱਕਿਆ ਗਿਆ।
ਜੀ। ਰੋਲਿਆ ਗਿਆ,
ਜੇ ਇਹੀ ਕਾਨੂੰਨ ਬਣਿਆ ਹੁੰਦਾ, ਗਰੰਟੀ ਕਾਨੂੰਨ, ਵੀ ਇਸ ਨੂੰ ਘੱਟ ਖਰੀਦ ਨਹੀਂ ਸਕਦਾ ਕੋਈ ਵੀ, ਸਾਡਾ ਝੋਨਾ ਉਹ ਸਹੀ ਰੇਟ ਤੇ ਜਾਂਦਾ, ਕਿਸਾਨ ਨੂੰ ਫਾਇਦਾ ਹੁੰਦਾ ਤੇ ਆਮ ਲੋਕਾਂ ਨੂੰ ਵੀ ਫਾਇਦਾ ਹੁੰਦਾ ਉਸ ਗੱਲ ਦਾ।
ਜੀ। ਸਹੀ ਰੇਟ ਤੇ ਵਿਕਣਾ ਸੀਗਾ, ਜੀ।
ਪਰ ਅੱਜ ਕਿਸਾਨ ਦਾ ਝੋਨਾ 200 ਰੁਪਏ 300 ਰੁਪਏ ਘੱਟ ਲਾ ਕੇ ਵਿਕਿਆ।
ਘੱਟ ਘੱਟ ਵਿਕਿਆ ਜੀ, ਬਿਲਕੁਲ ਘੱਟ।
ਇਸ ਤਰ੍ਹਾਂ ਹੀ ਦੂਜੀਆਂ ਫਸਲਾਂ ਨੇ, ਤੁਸੀਂ ਸਬਜ਼ੀ ਕੋਈ ਲਾ ਲਓ, ਕਿਸਾਨ ਸਬਜ਼ੀ ਲਾ ਕੇ ਜਦੋਂ ਵੇਚਦਾ ਹੈ ਤੇ ਉਹ ਸਬਜ਼ੀ ਦਾ ਰੇਟ ਉਹ ਵਿਚਾਰੇ ਨੂੰ ਕਈ ਵਾਰ ਤਾਂ ਇਹੋ ਜਿਹੀ ਸਬਜ਼ੀਆਂ ਹੁੰਦੀਆਂ ਨੇ ਜਿਹੜੀਆਂ ਧੱਕੇ ਨਾਲ ਸੁੱਟ ਕੇ ਜਾਣੀਆਂ ਪੈਂਦੀਆਂ ਨੇ, ਉਹ ਘਰ ਵਾਪਸ ਨਹੀਂ ਲਿਜਾ ਸਕਦਾ।
ਵਿਰਕ ਸਾਹਿਬ, ਇਹ ਜਿਹੜਾ ਕਿਸਾਨ ਫਸਲ ਬੀਜਦਾ ਉਹਨੂੰ MSP ਜਿਵੇਂ ਆਪਾਂ ਕਹਿ ਰਹੇ ਮੰਗ ਰਹੇ ਆ ਜੀ, ਇਹਦੇ ਵਿੱਚ ਜਿਹੜਾ ਵਿਚਲਾ ਫਾਇਦਾ ਉਹ ਕੌਣ ਲੈ ਕੇ ਜਾ ਰਿਹਾ?
ਉਹ ਲੈ ਕੇ ਜਾ ਰਿਹਾ ਜੀ ਜਿਹੜੇ ਜਮਾਖੋਰ ਨੇ, ਵਪਾਰੀ ਤਬਕਾ,
ਜਮ੍ਹਾਂ ਮਤਲਬ ਉਹ ਨਾ ਤਾਂ ਕਿਸਾਨ ਦੇ ਪੱਲੇ ਪੈਂਦਾ ਤੇ ਨਾ ਹੀ ਉਹ ਖਰੀਦਣ ਵਾਲੇ ਦੇ ਪੱਲੇ ਪੈਂਦਾ,
ਨਾ ਆਮ ਲੋਕਾਂ ਦੇ ਪੱਲੇ, ਵਿਚਲਾ ਤਬਕਾ ਲਿਜਾ ਰਿਹਾ ਜੀ। ਜਿਹੜੀ ਕਿਸਾਨ ਕੋਲੋਂ ਚੀਜ਼ ਖਰੀਦਣੀ ਹੈ, ਕਿਉਂਕਿ ਉਹ ਕਾਨੂੰਨ ਤੋਂ ਬਾਹਰ ਹੈ, ਉਹ ਕਿਸਾਨ ਨੂੰ ਕਿਹਾ ਜਾਂਦਾ ਇਹਦੀ ਕੁਆਲਿਟੀ ਨਹੀਂ ਹੈਗੀ ਜੀ, ਅਸੀਂ ਤਾਂ ਘੱਟ ਰੇਟ ਤੇ ਖਰੀਦ ਰਹੇ ਹਾਂ, ਇਹਦਾ ਰੇਟ ਹੀ ਇੰਨਾ ਕੁ ਲੱਗਣਾ ਹੈ ਜੀ, ਇਹ ਤਾਂ ਨਹੀਂ ਚੱਲਣੀ ਤੁਹਾਡੀ ਸਬਜ਼ੀ, ਇਹ ਤਾਂ ਬੇਕਾਰ ਹੈ ਜੀ, ਇਹਦਾ ਇੰਨੀ ਕੁ ਚੱਲਣੀ ਹੈ।
ਕਾਨੂੰਨ ਤੋਂ ਬਾਹਰ। ਜੀ। ਪਰ ਉਹ ਮਜਬੂਰੀ ਦੇ ਮਾਰੇ ਉਹਨੂੰ ਦੇਣੀ ਪੈਂਦੀ ਹੈ।
ਉਹ ਦੇਣੀ ਪੈਂਦੀ ਹੈ। 5 ਰੁਪਏ ਮੰਨ ਲਓ ਸੁੱਟ ਲਓ, 7 ਰੁਪਏ ਸੁੱਟ ਲਓ, 10 ਰੁਪਏ ਸੁੱਟ ਲਓ, ਉਹ ਜਦੋਂ ਸਟੋਰ ਜਮ੍ਹਾਂ ਚਲੇ ਜਾਂਦੀ ਹੈ, ਜੇ ਕਿਸਾਨ ਉਹੀ ਕਿਸਾਨ ਨੂੰ ਖਰੀਦਣ ਵਾਸਤੇ ਆਉਂਦਾ ਤਾਂ ਉਹਨੂੰ 40 ਰੁਪਏ 50 ਰੁਪਏ ਦਿੱਤੀ ਜਾਂਦੀ ਹੈ।
ਦੂਜੇ ਨੰਬਰ ਤੇ ਜਿਹੜੀਆਂ ਸਾਡੀਆਂ ਕਿਸਾਨੀ ਦੀਆਂ ਲੋੜਾਂ ਨੇ ਸੰਧੂ ਸਾਹਿਬ, ਖਾਦ ਹੈ, ਸਾਨੂੰ ਮਿਲ ਨਹੀਂ ਰਹੀ।
ਜੀ, ਨਹੀਂ ਮਿਲਦੀ।
ਜੇ ਤੁਸੀਂ ਅੱਜ ਖਾਦ ਖਰੀਦਣੀ ਹੈ, ਜਿਹੜੀ ਚੀਜ਼ ਅਸੀਂ ਖਰੀਦਣੀ ਹੈ ਉਹਦੇ ਨਾਲ ਸਾਨੂੰ ਸਾਰਾ ਗੰਦ ਪਿਲ ਵੇਚਿਆ ਜਾ ਰਿਹਾ ਕਿ ਤੁਸੀਂ ਆਹ ਚੀਜ਼ ਪਾਓ ਲਿਜਾਓਗੇ ਤੇ ਤੁਹਾਨੂੰ ਦਿੱਤੀ ਜਾਏਗੀ।
ਜੀ, ਗੰਦ ਬਿੱਲ ਦਿੱਤਾ ਜਾਂਦਾ, ਲਓਗੇ ਫਿਰ ਤੁਹਾਨੂੰ ਦਿੱਤੀ ਜਾਏਗੀ।
ਕਿੱਥੇ ਜਾਈਏ? ਉਹਦੇ ਵਾਸਤੇ ਕੋਈ ਕਾਨੂੰਨ ਨਹੀਂ। ਸਾਨੂੰ ਤਾਂ ਚਾਰ ਚੁਫੇਰੇ ਕਿਸਾਨੀ ਨੂੰ ਮਾਰਿਆ ਜਾਂਦਾ। ਇਹ ਗੱਲ ਸਰਕਾਰਾਂ ਕਿਉਂ ਨਹੀਂ ਸਮਝਦੀਆਂ? ਸਮਝ
ਕਿਸਾਨ, ਇਹੀ ਕਿਸਾਨ ਜਿਹੜੇ ਹੈਗੇ, ਇਹੀ ਗੱਲ ਸਮਝਾਉਣੀ ਚਾਹੁੰਦੇ ਸਰਕਾਰ ਨੂੰ।
ਹਾਂ,
ਸਰਕਾਰ ਨਾਲ ਹੋਰ ਕੋਈ ਲੜਾਈ ਦੀ ਇਹਨਾਂ ਦੀ ਮਨਸ਼ਾ ਨਹੀਂ, ਭਾਵਨਾ ਨਹੀਂ, ਕੋਈ ਦੰਗੇ ਕਰਾਉਣਾ ਜਾਂ ਕੋਈ ਹੋਰ ਇਹਨਾਂ ਦੀ ਮਨਸ਼ਾ ਨਹੀਂ ਹੈਗੀ। ਇਹਨਾਂ ਦੀ ਮਨਸ਼ਾ ਸਿਰਫ ਇੰਨੀ ਹੈ ਕਿ ਸਾਨੂੰ ਜਿਹੜੀ ਸਾਡੀ ਫਸਲ ਹੈ ਉਹਦਾ ਸਮਰਥਨ ਮੁੱਲ ਮਿਲੇ, ਅਸੀਂ ਆਪਦੀਆਂ ਫਸਲਾਂ ਜਿਹੜੀਆਂ ਆਪਦੀਆਂ ਬੀਜ ਕੇ ਸਹੀ ਮੁੱਲ ਤੇ ਵੇਚ ਪਾਈਏ।
ਦੇਖੋ ਜੀ, ਜੇ ਅੱਜ ਸਰਕਾਰ ਚਾਹਵੇ ਤੇ ਪੰਜਾਬ ਦੀ ਇਹੋ ਜਿਹੀ ਜ਼ਰਖੇਜ਼ ਧਰਤੀ ਹੈ ਤੇ ਹਰ ਫਸਲ ਹੁੰਦੀ ਹੈ।
ਹਰ ਫਸਲ ਹੋ ਸਕਦੀ।
ਹਾਂਜੀ, ਜੇ ਸਹੀ ਤਰੀਕੇ ਨਾਲ ਸਰਕਾਰ ਸਾਨੂੰ ਜਿਹੜੇ ਖਾਸ ਕਰਕੇ ਜਿਹੜੇ ਹਰਿਆਣਾ ਦੀ ਧਰਤੀ ਵੀ ਬੜੀ ਚੰਗੀ ਹੈ, ਪੰਜਾਬ ਦੀ ਧਰਤੀ ਬੜੀ ਚੰਗੀ ਹੈ, ਸਹੀ ਤਰੀਕੇ ਨਾਲ ਜੇ ਇਹ ਸਰਕਾਰ ਦੀ ਮਨਸ਼ਾ ਸਹੀ ਹੋਵੇ ਤੇ ਇੱਥੇ ਜਿਹੜੀ ਮਰਜ਼ੀ ਫਸਲ, ਜਿਹੜੇ ਮਰਜ਼ੀ ਸਾਡੇ ਕਿਸਾਨ ਭਰਾ ਨੂੰ ਚੰਗਾ ਰੇਟ ਦੇ ਦਿਓ, ਜਿਹੜਾ ਕਿ ਜਨਤਾ ਨੂੰ ਵੀ ਫਾਇਦਾ ਹੋਵੇ। ਅਸੀਂ ਜਨਤਾ ਦਾ ਗਲ ਥੋੜਾ ਘੁੱਟਣਾ ਚਾਹੁੰਦੇ ਹਾਂ।
ਬਿਲਕੁਲ ਬਿਲਕੁਲ।
ਅਸੀਂ ਤਾਂ ਚਾਹੁੰਦੇ ਨਹੀਂ ਕਿ ਸਾਡੇ ਕੋਲੋਂ 20 ਰੁਪਏ ਕਿਲੋ ਆਟਾ ਲੈ ਕੇ ਤੁਸੀਂ ਸਟੋਰਾਂ ਵਿੱਚ 100 ਰੁਪਏ ਕਿਲੋ ਵੇਚੋ।
100 ਰੁਪਏ ਵਿੱਚ।
ਅਸੀਂ ਕਦੋਂ ਚਾਹੁੰਦੇ ਹਾਂ? ਅਸੀਂ ਆਨੇ ਸਾਨੂੰ ਜਿਹੜਾ 20 22 ਰੁਪਏ ਸਾਡਾ ਯਕੀਨੀ ਬਣਾ ਦਿਓ ਤੇ ਸੰਗਤ ਨੂੰ ਜਿਹੜੇ ਆਮ ਲੋਕ ਖਰੀਦਣ ਵਾਲੇ ਉਹਨਾਂ ਨੂੰ 25 ਰੁਪਏ ਦਿਓ, 26 ਰੁਪਏ ਦਿਓ, 30 ਰੁਪਏ ਦੇ ਦਿਓ ਵੱਧ ਤੋਂ ਵੱਧ। ਉਹਨਾਂ ਨੂੰ ਤੁਸੀਂ 100-100 ਰੁਪਏ ਮੁਨਾਫਾ ਕੱਢੀ ਜਾਂਦੇ ਹੋ ਤੇ ਮੁਨਾਫਾ ਕੱਢਦਾ ਪਿਆ ਬਿਜਲੀ ਤੇ ਵਪਾਰੀ।
ਵਿਰਕ ਸਾਹਿਬ, ਜਿਹੜੇ ਕਿਸਾਨ ਅੰਦੋਲਨ ਚੱਲ ਰਿਹਾ, ਤੁਸੀਂ ਨਿਊਜ਼ ਵਗੈਰਾ ਸੁਣਦੇ ਰਹਿੰਦੇ ਹੋ, ਇਹਦੇ ਅੱਜ ਦੇ ਤੇ ਹੁਣ ਦੇ ਹਾਲਾਤ ਕੀ ਹਾਲਾਤ ਚੱਲ ਰਹੇ ਹੋ?
ਮੈਂ ਸੰਧੂ ਸਾਹਿਬ ਹੁਣੇ ਵੇਖ ਰਿਹਾ ਸਾਂ, ਤੁਹਾਨੂੰ ਜਿਵੇਂ ਪਹਿਲਾਂ ਮੈਂ ਬੇਨਤੀ ਕਰ ਰਹੀ ਹੈ ਕਿ ਉਹ ਕਿਸਾਨਾਂ ਨੇ ਕਿਹਾ ਸੀ ਕਿ ਸਾਨੂੰ ਜੇ ਤੁਸੀਂ ਤੁਰ ਕੇ ਜਾਣ ਦਾ ਰਸਤਾ ਦਿੰਦੇ ਤਾਂ ਅਸੀਂ ਤੁਰ ਕੇ ਜਾਣ ਨੂੰ ਵੀ ਤਿਆਰ ਹਾਂ।
ਜੀ
ਕਿਸਾਨਾਂ ਨੇ 101 ਦਾ ਅੱਜ ਜਿਹੜਾ ਪਹਿਲਾ ਜਥਾ ਤੋਰਿਆ ਸੀ, ਤੇ ਉਹ ਮੈਂ ਤੁਹਾਡੀ ਜਾਣਕਾਰੀ 'ਚ ਦੱਸ ਦਿਆਂ, ਜਿੱਥੋਂ ਤੱਕ ਮੈਨੂੰ ਖਬਰ ਮਿਲੀ ਹੈ ਕਿ ਉਸ ਜਥੇ ਨੂੰ ਵੀ ਅੱਗੋਂ ਹਰਿਆਣਾ ਪੁਲਿਸ ਨੇ ਰੋਕ ਲਿਆ ਤੇ ਕਿਸਾਨਾਂ ਤੇ ਅਥਰੂ ਗੈਸ ਦੇ ਜਿਹੜੇ ਗੋਲੇ ਸੁੱਟੇ ਜਾ ਰਹੇ ਆ, ਅਤਿਆਚਾਰ ਕੀਤਾ ਜਾ ਰਿਹਾ, ਜਿਹੜੀ ਕਿ ਬੜੀ ਮੰਦਭਾਗੀ ਗੱਲ ਹੈ।
ਜੀ। ਅਤਿਆਚਾਰ ਕੀਤਾ ਜੀ
ਇਹ ਨਹੀਂ ਹੋਣਾ ਚਾਹੀਦਾ।
ਮਦਭਾਗੀ
ਦੇਸ਼ ਦੇ ਕਿਸਾਨਾਂ ਨੂੰ ਵੱਖਵਾਦੀ ਰੂਪ ਦੇ ਨਾਲ ਵੇਖਿਆ ਜਾ ਰਿਹਾ, ਜਿਹੜਾ ਕਿ ਇੱਕ ਬਹੁਤ ਹੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵੱਲੋਂ ਨਿੰਦਣਯੋਗ ਰਵੱਈਆ ਹੈ। ਇਹ ਬਹੁਤ ਗਲਤ ਹੈ, ਨਹੀਂ ਹੋਣਾ ਚਾਹੀਦਾ ਕਦੇ। ਜਿਹੜਾ ਕੁਝ ਪੰਜਾਬ ਦੇ ਕਿਸਾਨਾਂ ਨਾਲ ਹੋ ਰਿਹਾ ਤਾਂ ਕਦੇ ਅਸੀਂ ਦੁਸ਼ਮਣ ਨਾਲ ਨਹੀਂ ਕਰਦੇ ਜੋ ਕਿ ਸਾਡੀ ਧਰਤੀ ਨਾਲ ਕੀਤਾ ਜਾ ਰਿਹਾ।
ਨਹੀਂ
ਐ ਸਮਝਿਆ ਜਾ ਰਿਹਾ ਵੀ ਜਿਵੇਂ ਇਹ ਲੋਕ ਕਿਤੇ ਬਾਹਰੋਂ ਸਾਡੇ ਦੇਸ਼ ਨੂੰ ਲੁੱਟਣ ਵਾਸਤੇ ਆਏ ਨੇ,
ਬਾਹਰੋਂ ਉੱਤਰ ਕੇ ਆ ਗਏ ਹੁੰਦੇ ਆ ਜਾਂ ਸਾਡੇ ਦੇਸ਼ ਨੂੰ ਉਜਾੜਨ ਵਾਸਤੇ ਆ ਗਏ ਜਾਂ ਦੇਸ਼ ਨੂੰ ਕੁਝ ਕਰਨ ਵਾਸਤੇ ਆ ਗਏ, ਜਦ ਕਿ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ।
ਉਜਾੜਨ ਵਾਸਤੇ ਆ ਗਏ। ਬਿਲਕੁਲ ਕੋਈ ਗੱਲ ਨਹੀਂ। ਬਿਲਕੁਲ
ਨਾਲੇ ਉਹ ਦੇਖੋ ਜੀ ਖਾਲੀ ਹੱਥ ਹੈ ਤੇ ਮੇਰੇ ਖਿਆਲ ਕੋਈ ਉਹਨਾਂ ਦੇ ਕੋਈ ਚੀਜ਼ ਨਹੀਂ ਹੈਗੀ
ਇਹ ਨਾਲੇ ਕੋਈ ਮੈਂ ਕਹਿੰਦਾ ਜੀ ਵੇਖੋ ਜਿਹੜਾ ਹੁਣ ਮਰਜੀਵੜੇ ਫਾਰਮ ਉਹਨਾਂ ਨੇ ਭਰਾਏ ਆ ਕਿਸਾਨਾਂ ਨੇ, ਇਹ ਬੜੀ ਵੱਡੀ ਗੱਲ ਹੈ ਕਿ ਉਹ ਉਹਨਾਂ ਦੀ ਜਿਹੜੀ ਇੱਕ ਤਾਂ ਉਹਨਾਂ ਦੀ ਤਾਂ ਮਰਜੀਵੜੇ ਫਾਰਮ ਭਰਾਏ ਆ ਭਾਈ ਤੁਸੀਂ ਤੁਰ ਕੇ ਚੱਲੇ ਹੋ, ਤੁਹਾਡੀ ਸ਼ਹਾਦਤ ਵੀ ਹੋ ਸਕਦੀ ਹੈ, ਤੇ ਜਿਹਨੇ ਜਾਣਾ ਉਹ ਆਵੇ ਨਿਤਰੇ ਮੈਦਾਨ 'ਚ।
ਜੀ। ਬੜੀ ਵੱਡੀ ਗੱਲ ਹੈ, ਤੁਰ ਕੇ ਚੱਲੇ ਹੋ ਸਕਦੀ ਹੈ। ਬਿਲਕੁਲ ਬਿਲਕੁਲ। ਨਿੱਤਰੇ ਮੈਦਾਨ 'ਚ
ਦੂਜੇ ਨੰਬਰ ਤੇ ਜਿਹੜਾ ਇਸ ਤਰ੍ਹਾਂ ਦੇ ਕਰਕੇ ਆ ਗਿਆ ਉਹ ਕਦੇ ਸ਼ਰਾਰਤ ਨਹੀਂ ਕਰੇਗਾ, ਉਹ ਕਿਸੇ ਸ਼ਹਿਰੀ ਨੂੰ ਤੰਗ ਨਹੀਂ ਕਰੇਗਾ।
ਸ਼ਰਾਰਤ ਨਹੀਂ ਕਰੇਗਾ।
ਹਨਾ ਜੀ। ਤੇ ਪਿੱਛੇ ਜਿਹੜਾ ਵੇਖੋ ਜੀ, ਜਿਹੜਾ ਦਿੱਲੀ ਦੇ ਵਿੱਚ ਹੋਇਆ ਕਿਸਾਨੀ ਅੰਦੋਲਨ, ਉਸ ਅੰਦੋਲਨ ਦੇ ਦੌਰਾਨ ਵੀ ਕਦੀ ਵੀ ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰੀ ਤੇ ਕਿਸੇ ਸ਼ਹਿਰੀ ਨੂੰ ਕਿਸਾਨਾਂ ਨੇ ਪਰੇਸ਼ਾਨ ਨਹੀਂ ਕੀਤਾ।
ਜੀ।
ਦਿੱਲੀ ਦੇ ਆਮ ਲੋਕ ਇਹ ਗੱਲ ਕਹਿੰਦੇ ਆ ਕਿ ਇਹੋ ਜਿਹਾ ਸੰਘਰਸ਼ ਅਸੀਂ ਪਹਿਲੀ ਵਾਰ ਵੇਖਿਆ ਜਿੱਥੇ ਆਮ ਲੋਕਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਈ।
ਨਹੀਂ ਕੀਤਾ। ਵਿਰਕ ਸਾਹਿਬ, ਇੱਕ ਹੋਰ ਬੇਨਤੀ ਹੈ ਛੋਟੀ ਜਿਹੀ ਵੀ ਇਹਦੇ ਨਾਲ ਸਿਆਸੀ ਧਿਰਾਂ ਜਿਹੜੀਆਂ ਨੇ ਉਹ ਕਿਸਾਨਾਂ ਦੇ ਨਾਲ ਕਿਉਂ ਨਹੀਂ ਚੱਲ ਰਹੀਆਂ? ਕੀ ਰੀਜ਼ਨ ਹੈ ਇਹਦੇ ਵਿੱਚ?
ਸੰਧੂ ਸਾਹਿਬ, ਇਹ ਤੁਹਾਡਾ ਸਵਾਲ ਬੜਾ ਵਧੀਆ ਹੈ। ਮੈਂ ਆਮ ਤੌਰ ਤੇ ਗੱਲ ਕਰਦਾ ਹੁੰਨਾ, ਬੜੀ ਠੋਕ ਵਜਾ ਕੇ ਕਰਦਾ ਹੁੰਨਾ, ਭਾਵੇਂ ਕਿ ਲੋਕ ਮੇਰੀ ਇਸ ਗੱਲ ਨੂੰ ਮਾੜਾ ਸਮਝਣ। ਕਿਸਾਨਾਂ ਦੀ ਇੱਕੋ ਇੱਕ ਸਿਆਸੀ ਧਿਰ ਸੀ ਪੰਜਾਬ 'ਚ, ਉਹ ਸੀ ਸ਼੍ਰੋਮਣੀ ਅਕਾਲੀ ਦਲ, ਜਿਹੜੀ ਹਮੇਸ਼ਾ ਕਿਸਾਨੀ ਦੇ ਵਾਸਤੇ ਖੜਦੀ ਸੀ ਤੇ ਲੜਦੀ ਸੀ ਅਤੇ ਕਿਸਾਨਾਂ ਦੇ ਜੇ ਨੇਤਾ ਗਿਣੇ ਜਾਂਦੇ ਸਨ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਨ ਸਿਆਸੀ ਤੌਰ ਤੇ, ਜਿਹੜੇ ਜਾ ਕੇ ਕਿਸੇ ਦੀ ਵੀ ਸਰਕਾਰ ਹੁੰਦੀ ਜਦੋਂ ਕਿਸਾਨਾਂ ਨੂੰ ਕੋਈ ਪਰੇਸ਼ਾਨੀ ਹੁੰਦੀ, ਜਾ ਕੇ ਬਹਿ ਕੇ ਮਸਲਾ ਹੱਲ ਕਰਾਉਂਦੇ ਸੀ।
ਜੀ। ਖੜਦੀ ਸੀ। ਜੀ। ਬਹਿ ਕੇ ਮਸਲਾ ਹੱਲ ਕਰਾਉਂਦੇ ਸੀ ਜੀ।
ਹੁਣ ਕੀ ਬਣਿਆ ਕਿ ਜਦੋਂ ਬੀਤੇ ਸਮੇਂ 'ਚ ਦਿੱਲੀ ਦੇ ਵਿੱਚ ਜਿਹੜਾ ਸੰਘਰਸ਼ ਚੱਲਿਆ, ਉਸ ਦੌਰਾਨ ਜਿਹੜੇ ਤਿੰਨ ਕਾਲੇ ਕਾਨੂੰਨਾਂ ਦੇ ਆਧਾਰ ਤੇ ਚੱਲਦਿਆਂ ਕਿਸਾਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਕਿਹਾ ਵੀ ਇਹ ਕਾਨੂੰਨ ਬੜੇ ਮਾੜੇ ਆ ਜੀ।
ਮਾੜੇ।
ਸ਼੍ਰੋਮਣੀ ਅਕਾਲੀ ਦਲ ਨੇ ਕਿਸਾਨਾਂ ਦੀ ਗੱਲ ਮੰਨ ਕੇ ਆਪਦੇ ਭਰਾਵਾਂ ਨਾਲ ਖੜ ਕੇ ਉਹ ਕਾਨੂੰਨਾਂ ਦੇ ਬਦੌਲਤ ਬੀਜੇਪੀ ਨਾਲ ਸਾਥ ਤੋੜਤਾ ਤੇ ਜਿਹੜੀ ਕੇਂਦਰੀ ਵਜ਼ਾਰਤ ਸੀ ਉਹਦੇ ਤੋਂ ਅਸਤੀਫਾ ਦੇ ਦਿੱਤਾ।
ਉਹਦੇ ਤੋਂ ਅਸਤੀਫੇ ਦੇ ਦਿੱਤੇ। ਬਹੁਤ ਵੱਡੀ ਗੱਲ ਹੈ।
ਹਾਂਜੀ, ਤੇ ਉਹ ਨਾਲ ਖੜ ਗਏ ਕਿਸਾਨਾਂ ਦੇ। ਪਰ ਉੱਥੇ ਬਣਿਆ ਕੀ, ਕਿਸਾਨਾਂ ਦੇ ਕੁਝ ਇਹੋ ਜਿਹੇ ਲੋਕ ਵੀ ਸ਼ਰਾਰਤੀ ਸਨ ਉਹਨਾਂ ਦੇ ਵਿੱਚ, ਜਿਨ੍ਹਾਂ ਨੇ ਇਸ ਗੱਲ ਦੀ ਸ਼ਾਬਾਸ਼ੀ ਦੇਣ ਦੀ ਬਜਾਏ ਉਲਟਾ ਸ਼੍ਰੋਮਣੀ ਅਕਾਲੀ ਦਲ ਨੂੰ ਭੰਡਿਆ,
ਭੰਡਣਾ ਸ਼ੁਰੂ ਕਰ ਦਿੱਤਾ।
ਉਲਟਾ ਉਹਨਾਂ ਨੇ ਨੁਕਸ ਕੱਢਣੇ ਸ਼ੁਰੂ ਕਰਤੇ, ਜੀ ਛਿੱਤਰ ਨਾਲ ਦਵਾਇਆ ਜੀ, ਫਲਾਣਾ ਕੀਤਾ ਜੀ, ਧਮਕਾਣਾ ਕੀਤਾ ਜੀ। ਅਤੇ ਹੁਣ ਤੱਕ ਉਹ ਅਜੇ ਤੱਕ ਵੀ ਜਿਹੜੇ ਸ਼ਰਾਰਤੀ ਲੋਕ ਨੇ ਭੰਡਦੇ ਨੇ ਜੀ, ਇਹ ਤਾਂ ਕਾਲੇ ਬਿੱਲਾਂ ਦਾ ਸਾਥ ਦੇਣ ਗਏ ਸੀ, ਕਾਲੇ ਕਾਨੂੰਨਾਂ ਦਾ ਸਾਥ ਦੇਣ ਗਏ ਸੀ। ਜਦ ਕਿ ਵੇਖੋ ਪਹਿਲਾਂ ਗੱਠਜੋੜ ਸੀ, ਗੱਠਜੋੜ ਦੇ ਦੌਰਾਨ ਜਿਹੜੀਆਂ ਗੱਲਾਂ ਉਹ ਕਹਿੰਦੀ ਸੀ ਸਰਕਾਰ, ਉਹ ਕਹਿਣੀਆਂ ਪਈਆਂ।
ਜੀ।
ਪਰ ਜਦੋਂ ਕਿਸਾਨਾਂ ਨੇ ਕਿਹਾ ਵੀ ਨਹੀਂ, ਤੁਸੀਂ ਇਸ ਗੱਲ ਨੂੰ ਨਾ ਕਹੋ, ਇਹ ਆਪਣੇ ਉਲਟ ਨੇ, ਤੇ ਉਹਨਾਂ ਨੇ ਕਿਹਾ ਠੀਕ ਹੈ, ਅਸੀਂ ਤੁਹਾਡੇ ਨਾਲ ਖੜੇ, ਅਸੀਂ ਜੇ ਉਲਟ ਨੇ ਆਪਣੇ
ਕਹਿਣੀ ਮਤਲਬ ਸਥਿਤੀ ਉਹਨਾਂ ਨੇ ਸਪਸ਼ਟ ਕਰਤੀ ਵੀ ਅਸੀਂ ਤੁਹਾਡੇ ਨਾਲ।
ਤੁਹਾਡੇ ਨਾਲ ਵੀ ਜੋ ਤੁਸੀਂ ਕਹੋਗੇ ਅਸੀਂ।
ਬਿਲਕੁਲ
ਦੂਜੇ ਨੰਬਰ ਤੇ ਰਹਿ ਗਈ ਜੀ, ਉਹ ਕਿਸਾਨਾਂ ਨੇ ਆਪਦੀ ਧਿਰ ਨੂੰ ਉਸ ਗੱਲ ਨੂੰ ਕਰ ਲਿਆ ਕਮਜ਼ੋਰ, ਸਿਆਸੀ ਧਿਰ ਨੂੰ।
ਜੀ।
ਹੁਣ ਦੂਜੀ ਧਿਰ ਰਹਿ ਗਈ ਕਾਂਗਰਸ। ਕਾਂਗਰਸ ਨੇ ਪਿਛਲੀ ਵਾਰ ਵੀ ਕੀ ਕੀਤਾ ਕਿ ਜਦੋਂ ਕਿਸਾਨਾਂ ਦੀਆਂ ਮੰਗਾਂ ਉੱਠੀਆਂ ਤੇ ਫਟਾਫਟ ਇਹਨਾਂ ਨੇ ਆਖਿਆ ਵੀ ਦਿੱਲੀ ਜਾਓ, ਦਿੱਲੀ ਜਾਓ, ਦਿੱਲੀ ਜਾਓ।
ਦਿੱਲੀ ਜਾਓ।
ਹਾਲਾਂਕਿ ਸਿਆਸੀ ਤੌਰ ਤੇ ਫਰਜ਼ ਬਣਦਾ ਸੀ ਸੂਬੇ ਦੇ ਮੁੱਖ ਮੰਤਰੀ ਦਾ, ਉਹ ਆਪਦੀ ਕੈਬਨਿਟ ਨੂੰ ਨਾਲ ਲੈਂਦਾ, ਉਹ ਜਾ ਕੇ ਪ੍ਰਧਾਨ ਮੰਤਰੀ ਕੋਲ ਬਹਿੰਦਾ ਵੀ ਆਹ ਪ੍ਰਧਾਨ ਮੰਤਰੀ ਜੀ ਗੱਲ ਹੈ, ਸਾਡੇ ਸੂਬੇ ਦੇ ਜਿਹੜੇ ਕਿਸਾਨ ਨੇ ਬੜੇ ਪਰੇਸ਼ਾਨ ਨੇ ਤੇ ਤੁਸੀਂ ਕਿਰਪਾ ਕਰੋ ਇਹਨਾਂ ਮਸਲਿਆਂ ਦਾ ਹੱਲ ਕਰੋ।
ਪ੍ਰਧਾਨ ਮੰਤਰੀ ਨੂੰ ਮਿਲਦੇ, ਪਰੇਸ਼ਾਨ।
ਉਹਨਾਂ ਦਾ ਆਖਿਆ ਜਾਓ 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 ਜਾਓ। 750 ਬੰਦਾ ਸਾਡਾ ਮਰ ਗਿਆ, ਸ਼ਹੀਦ ਹੋ ਗਿਆ, ਕਿੰਨਾ ਸਾਡੇ ਅਰਬਾਂ ਰੁਪਈਆ ਉੱਥੇ ਲੱਗ ਗਿਆ।
ਜੀ। ਬਹੁਤ ਪੈਸਾ ਲੱਗਾ ਜੀ।
ਹਾਂਜੀ, ਪਰ ਸਾਨੂੰ ਉਹਦਾ ਫਾਇਦਾ ਕੀ ਮਿਲਿਆ? ਕਿਉਂ ਨਹੀਂ ਫਾਇਦਾ ਮਿਲਿਆ? ਕਿਉਂਕਿ ਜਿਹੜੇ ਇਹ ਬੇਈਮਾਨ ਸਨ, ਇਹ ਨਾਲ ਨਹੀਂ ਕਿਸਾਨਾਂ ਦੇ ਖੜੇ। ਤੁਸੀਂ ਅੱਜ ਵੀ ਵੇਖ ਲਓ, ਉਹ ਕੈਪਟਨ ਅਮਰਿੰਦਰ ਸਿੰਘ ਤਾਂ ਤਾਂ ਨਹੀਂ ਨਾਲ ਖੜਾ, ਉਹਨੇ ਬੀਜੇਪੀ 'ਚ ਜਾਣਾ ਸੀ, ਭੱਜ ਗਿਆ।
ਜਾਣਾ ਸੀ, ਪਾਰਟੀ ਬਦਲਣੀ ਸੀ।
ਛੱਡ ਗਿਆ। ਹੁਣ ਮੌਜੂਦਾ ਜਿਹੜੀ ਕਾਂਗਰਸ ਹੈ, ਉਹ ਕੀ ਕਰ ਰਹੀ ਹੈ? ਆ ਤੁਸੀਂ ਥੋੜ੍ਹੇ ਦਿਨ ਪਹਿਲਾਂ ਕੋਈ ਵੀਡੀਓ ਵੇਖੀ ਹੋਣੀ ਹੈ, ਉਹ ਕਿਵੇਂ ਕਿਸਾਨੀ ਦੇ ਮੁੱਦੇ ਤੇ ਤਖਤੀਆਂ ਲੈ ਕੇ ਡਰਾਮਾ ਕਰਦੇ ਪਏ ਆ ਲੋਕ ਸਭਾ ਦੇ ਬਾਹਰ ਖੜੇ। ਜਦੋਂ ਉੱਥੇ ਬੀਜੇਪੀ ਦਾ ਪ੍ਰਧਾਨ ਜੇਪੀ ਨੱਡਾ ਆਉਂਦਾ ਤੇ ਫਟਾਫਟ ਤਖਤੀਆਂ ਪਿੱਛੇ ਲੁਕੋ ਲੈਂਦੇ।
ਹਾਂਜੀ, ਨੱਡਾ ਸਾਹਿਬ ਆਉਂਦੇ, ਬਿਲਕੁਲ ਪਿੱਛੇ ਲੁਕੋ ਲੈਂਦੇ ਆ, ਬਿਲਕੁਲ ਡਰਾਮੇਬਾਜ਼ੀ,
ਉਹਦਾ ਕਾਰਨ ਕੀ ਹੈ? ਡਰਾਮਾ ਫਿਰ ਸਾਬਤ ਹੋ ਗਿਆ ਨਾ ਜਦੋਂ ਤਖਤੀਆਂ ਲੁਕਾਉਣ ਦੀ ਤੁਹਾਨੂੰ ਕੀ ਲੋੜ ਹੈ?
ਬਿਲਕੁਲ
ਜਿਨ੍ਹਾਂ ਨੂੰ ਤਖਤੀਆਂ ਤੁਸੀਂ ਵਿਖਾਉਣੀਆਂ ਨੇ, ਉਹ ਤੁਹਾਡੇ ਕੋਲ ਚੱਲ ਕੇ ਆਇਆ, ਉਹਨੂੰ ਤਖਤੀ ਵੀ ਵਿਖਾਓ, ਉਹਦੇ ਨਾਲ ਗੱਲ ਵੀ ਕਰੋ।
ਤੁਹਾਡੇ ਕੋਲ ਚੱਲ ਗਿਆ ਜੀ।
ਤੁਸੀਂ ਉਹਦੇ ਨਾਲ ਦੰਦ ਕੱਢੀ ਜਾਂਦੇ ਹੋ, ਹਾਸਾ ਖੇਡਾ ਕਰਦੇ ਹੋ, ਫਿਰ ਲੋਕ ਤੁਹਾਨੂੰ ਕੀ ਕਰਨਾ? ਤੀਜੀ ਧਿਰ ਜਿਹੜੀ ਮੌਜੂਦਾ ਸੱਤਾ ਵਾਲੀ ਆਪਣੀ ਵੱਡੀ ਡਰਾਮੇਬਾਜ਼ ਆਮ ਆਦਮੀ ਪਾਰਟੀ, ਉਹਦਾ ਤਾਂ ਸੱਤਿਆ ਨਾਸ ਹੋਇਆ ਪਿਆ।
ਜੀ।
ਉਹ ਦਿੱਲੀ ਦੇ ਮੁੱਦੇ ਤੇ ਲੋਕ ਸਭਾ 'ਚ ਰੌਲਾ ਪਾਉਂਦੇ ਆ, ਦਿੱਲੀ ਦੇ ਮੁੱਦੇ ਦੇ ਬਾਹਰ ਤਖਤੀਆਂ ਫੜ ਕੇ ਉਹਨਾਂ ਦੇ ਰਾਜ ਸਭਾ ਮੈਂਬਰ ਤੇ ਐਮਪੀ ਖੜੇ ਨੇ, ਤੇ ਕਿਸਾਨੀ ਦੇ ਮੁੱਦੇ ਦੀ ਕੋਈ ਗੱਲ ਨਹੀਂ।
ਜੀ।
ਇਹ ਵੀ ਚਾਹੁੰਦੇ ਆ ਕੈਪਟਨ ਤਰ੍ਹਾਂ ਵੀ ਫਟਾਫਟ ਇਹ ਦਿੱਲੀ ਚੱਲ ਜਾਣਾ,
ਜੀ। ਇੱਥੋਂ ਪੰਜਾਬ ਤੋਂ ਸਾਡਾ ਖਹਿੜਾ ਛੁੱਟੇ
ਖਹਿੜਾ ਛੁੱਟੇ, ਕਿਉਂਕਿ ਇੱਥੇ ਕੁਝ ਲੋਕ ਸਾਡੇ ਵੀ ਗਲਤ ਹੋ ਗਏ ਜਿਨ੍ਹਾਂ ਨੇ ਜਦੋਂ ਝੋਨਾ ਰੁਲਿਆ।
ਜੀ।
ਹੁਣ ਬੀਜੇਪੀ ਕੋਲ ਤਰਕ ਆ ਗਿਆ ਇਸ ਗੱਲ ਦਾ, ਉਹ ਕਹਿੰਦੇ ਵੇਖੋ ਕਿਸਾਨ ਭਰਾਵੋ, ਅਸੀਂ ਤੁਹਾਡੇ ਵਾਸਤੇ ਜੋ ਐਮਐਸਪੀ ਸੀ ਉਹਦੀ ਤੁਹਾਡੇ ਕੋਲ 41,000 ਰੁਪਏ ਦੀ ਲਿਮਟ ਜਿਹੜੀ ਸੀ, 41,000 ਕਰੋੜ ਦੀ ਤੁਹਾਡੇ ਖਾਤਿਆਂ 'ਚ ਭੇਜਤੀ, ਸਰਕਾਰ ਦੇ ਖਾਤੇ 'ਚ।
ਜੀ ਜੀ, ਭੇਜ ਠੀਕ ਹੈ,
ਹੁਣ ਤੁਹਾਡਾ ਨਹੀਂ ਝੋਨਾ ਚੁੱਕਿਆ ਤੇ ਪੰਜਾਬ ਸਰਕਾਰ ਨੇ ਨਹੀਂ ਚੁੱਕਿਆ, ਤੇ ਤੁਸੀਂ ਉਹਦੇ ਖਿਲਾਫ ਧਰਨਾ ਕਿਉਂ ਨਹੀਂ ਚਲਾਉਂਦੇ?
ਪੰਜਾਬ ਸਰਕਾਰ ਨੇ ਜੀ।
ਤੁਸੀਂ ਉਹਦੇ ਖਿਲਾਫ ਉਹਦੇ ਤੋਂ ਮੰਗਾਂ ਕਿਉਂ ਨਹੀਂ ਬਣਾਉਂਦੇ ਜਿਹੜੀਆਂ ਤੁਸੀਂ ਹੜ੍ਹ ਪੀੜਤਾਂ ਨੂੰ ਐਲਾਨ ਕੀਤਾ ਸੀ ਜਾਂ ਦੂਜੇ ਤੀਜੇ ਐਲਾਨ ਕੀਤਾ ਸੀ, ਤੁਸੀਂ ਉਹਦੇ ਕੋਲ ਕਿਉਂ ਨਹੀਂ ਜੇ ਲੈਂਦੇ? ਉੱਥੇ ਉਹਨਾਂ ਨੇ ਪੈਰ ਉਧਰੋਂ ਉੱਤੇ ਰੱਖ ਲਿਆ। ਹੁਣ ਕਹਾਣੀ ਇਹ ਕੀ ਹੈ ਕਿ ਜਿਹੜੀ ਸਾਡੀ ਇਹ ਸਰਕਾਰ ਵੀ ਇਹ ਬੇਈਮਾਨ ਹੈ। ਤੁਸੀਂ ਵੇਖਿਆ ਕਦੀ ਕਿਸਾਨੀ ਦੇ ਮੁੱਦੇ ਤੇ ਬੋਲਦੇ ਨੇ?
ਨਹੀਂ ਜੀ, ਅੱਜ ਤੱਕ ਕਦੇ ਬੋਲਿਆ ਨਹੀਂ।
ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਇਹਨਾਂ ਨੂੰ ਦਿੱਲੀ ਨਾ ਘੱਲਾਂ ਤੇ ਪਾਕਿਸਤਾਨ ਘੱਲ ਦਿਆਂ। ਉਹ ਭਲਿਆ ਦਿੱਲੀ ਤੂੰ ਅੱਗੇ ਮੁਖੀ ਹੈ ਸੂਬੇ ਦਾ, ਅੱਗੇ ਲੱਗ।
ਬਿਲਕੁਲ।
ਇਹ ਤੁਹਾਡੀ ਪਾਰਟੀ ਦੀ ਜੇ ਸਰਕਾਰ ਆਈ ਹੈ ਮਿੱਤਰ ਪਿਆਰੇ, ਇਹ ਕਿਸਾਨੀ ਸੰਘਰਸ਼ ਕਰਕੇ ਆਈ ਹੈ।
ਤੇ ਇਹਨਾਂ ਕਰਕੇ ਕਿਸਾਨੀ ਸੰਘਰਸ਼ ਕਰਕੇ
ਇਹ ਗੱਲ ਸੱਚ ਹੈ ਸੰਧੂ ਸਾਹਿਬ, ਜਦੋਂ ਕਿਸਾਨੀ ਸੰਘਰਸ਼ ਦਿੱਲੀ ਚੱਲਿਆ ਸੀ, ਦੂਜੀਆਂ ਸਾਰੀਆਂ ਧਿਰਾਂ ਨੂੰ ਰੋਕ ਦਿੱਤਾ ਗਿਆ ਸੀ ਵੀ ਕੋਈ ਸਿਆਸੀ ਬੰਦਾ ਇੱਥੇ ਨਾ ਹਾਜ਼ਰ ਹੋਵੇ, ਤੇ ਬਹੁਤ ਸਾਰੇ ਇਹੋ ਜਿਹੇ ਕਿਸਾਨ ਆਗੂ ਸਨ ਜਿਨ੍ਹਾਂ ਨੇ ਕੇਜਰੀਵਾਲ ਨੂੰ ਉੱਥੇ ਪ੍ਰਮੋਟ ਕੀਤਾ ਸੀ, ਤੇ ਫਿਰ ਪੰਜਾਬ ਦੀ ਧਰਤੀ ਤੇ ਆ ਕੇ ਕੇਜਰੀਵਾਲ ਨੂੰ ਪ੍ਰਮੋਟ ਕੀਤਾ ਸੀ ਕਿ ਕੇਜਰੀਵਾਲ ਨੇ ਸਾਡੇ ਲਈ ਪ੍ਰਬੰਧ ਬੜੇ ਕੀਤੇ, ਕੇਜਰੀਵਾਲ ਦਾ ਚੰਗਾ ਬੜਾ ਹੈ।
ਜੀ ਪ੍ਰਮੋਟ ਕੀਤਾ।
ਤੇ ਹੁਣ ਭਾਈ ਭੱਜਦੇ ਕਿਉਂ ਜੇ?
ਹੁਣ ਸਾਥ ਦੇਣਾ ਚਾਹੀਦਾ,
ਸਾਥ ਦੇਣਾ ਚਾਹੀਦਾ, ਅੱਗੇ ਲਾ ਕੇ ਆਗੂ ਬਣਨਾ ਚਾਹੀਦਾ। ਸੋ ਅੱਜ ਦਾ ਜਿਹੜਾ ਹਾਲਾਤ ਹੈ ਉਹ ਬੜਾ ਹੀ ਮਾੜਾ ਹਾਲਾਤ ਹੈ। ਇਹ ਪੰਜਾਬ ਸਰਕਾਰ ਨੂੰ ਅਗਵਾਈ ਕਰਨੀ ਚਾਹੀਦੀ ਹੈ, ਸਾਡੇ ਕਿਸਾਨਾਂ ਨੂੰ ਕਟਾਵੇ ਨਾ, ਸਾਡੇ ਨੌਜਵਾਨਾਂ ਨੂੰ ਮਰਾਵੇ ਨਾ, ਸਰਵ ਪਾਰਟੀ ਮੀਟਿੰਗ ਸੱਦੇ, ਇਹਨਾਂ ਕਿਸਾਨਾਂ ਦੇ ਅਗਵਾਈ ਕਰਨ ਸਾਰੇ ਰਲ ਕੇ, ਸਾਰੀਆਂ ਪਾਰਟੀਆਂ ਨੂੰ ਨਾਲ ਲਵੇ ਤੇ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਦਿੱਲੀ ਨੂੰ ਜਾ ਕੇ ਸਿਆਸੀ ਤੌਰ ਤੇ ਵੀ ਤੇ ਜਿਹੜਾ ਇਹ ਕਿਸਾਨੀ ਤੌਰ ਤੇ ਵੀ ਘੇਰਾ ਪਾਉਣ ਤੇ ਜਿਹੜੀਆਂ ਇਹਨਾਂ ਦੀਆਂ ਮੰਗਾਂ ਨੇ ਉਹ ਮਨਵਾ ਕੇ ਲਿਆਓ।
ਅਗਵਾਈ ਕਰ।
ਤੁਹਾਡੀਆਂ ਗੱਲਾਂ ਜਿਹੜੀਆਂ ਤੁਸੀਂ ਗੱਲਾਂ ਕੀਤੀਆਂ, ਗੱਲਾਂ ਬੜੀਆਂ ਸਪਸ਼ਟ ਹੈ ਤੇ ਖੁੱਲ੍ਹ ਕੇ ਮੈਨੂੰ ਲੱਗਦਾ ਵੀ ਤੁਸੀਂ ਵਿਚਾਰ ਜਿਹੜੇ ਹੈਗੇ ਆ ਸਾਹਮਣੇ ਰੱਖੇ ਸੰਗਤ ਦੇ। ਤੇ ਸੰਗਤ ਨੂੰ ਬੇਨਤੀ ਕਰਦੇ ਆ ਵੀ ਤੁਹਾਨੂੰ ਜੇ ਸਾਡੇ ਵਿਚਾਰ ਜਿਹੜੇ ਤਕਰਾਰ ਹੈ ਤੁਹਾਨੂੰ ਚੰਗੇ ਲੱਗੇ ਆ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਸੁਜੈਸਟ ਕਰੋ ਵੀ ਸਾਡੀ ਵੀਡੀਓ ਜਿਹੜੀ ਹੈ ਉਹ ਕਿਸ ਤਰ੍ਹਾਂ ਦੀ ਲੱਗੀ ਹੈ। ਜੇ ਵਧੀਆ ਲੱਗੀ ਹੈ, ਇਹਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰੋ। ਵਿਰਕ ਸਾਹਿਬ, ਤੁਹਾਡਾ ਇੱਥੇ ਆਉਣ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਧੰਨਵਾਦ ਸੰਧੂ ਸਾਹਿਬ।
ਤੇ ਉਮੀਦ ਕਰਦਾ ਤੁਸੀਂ ਅੱਗੇ ਤੋਂ ਵੀ ਤਾਂ ਜਦੋਂ ਤੁਹਾਨੂੰ ਯਾਦ ਕਰਾਂਗੇ ਵੀ ਤੁਸੀਂ ਇਸ ਤਰ੍ਹਾਂ ਹੀ ਪਹੁੰਚਦੇ ਰਹੋਗੇ।
ਧੰਨਵਾਦ, ਜ਼ਰੂਰ ਜੀ।
Thank you ਜੀ, ਬਹੁਤ ਬਹੁਤ ਸ਼ੁਕਰੀਆ ਜੀ।